ਅਰੇ ਮੰਮਾ ਰੋਣ ਡਈ ਹੋ ਪੁੱਤ, ਮੰਮਾ ਰੋਣ ਡਈ ਹੋ।
ਕਿਉਂ ਨਹੀਂ?
ਮੰਮਾ ਹੱਸੋ ਯਾਰ ਪਲੀਜ਼।
ਪੁੱਤ ਤੂੰ ਉਹਨੂੰ ਨਿੱਕੇ ਨੂੰ ਕਾਹਤੋਂ ਦੱਸਣ ਡਈ ਆ? ਉਹ ਵਿਚਾਰੇ ਨੇ ਫੇਰ ਉਦਾਸ ਹੋ ਜਾਣਾ, ਤੈਨੂੰ ਪਤਾ ਉਹ ਤੇ ਮਸਾਂ ਠੀਕ ਹੁੰਦਾ।
ਮੈਂ ਗੋਲੀ ਮਾਰ
ਪੁੱਤ ਕਿਹਨੂੰ ਮਾਰੇਂਗਾ ਗੋਲੀ ਸੋਹਣੇ?
ਨਹੀਂ ਤੁਮ ਤੇ ਮਾਰ।
ਤਾਈ ਮੈਨੂੰ ਪੁੱਤ ਕੋਈ ਏਦਾਂ ਨੀ ਕਹੀਦਾ ਹੁੰਦਾ ਸੋਹਣਾ।
ਨਾ ਪੁੱਤ।
ਜਾ ਮੇਰਾ ਪੁੱਤ ਖੇਡ ਕੇ ਆ ਜਾ, ਜਾ ਸੋਹਣੇ ਕੋਈ ਖੇਡ ਕੇ ਆ।
ਮੰਮਾ ਹੁਣ ਤੁਸੀਂ ਤਾਂ ਸਮਾਈਲ ਕਰ ਲਓ, ਸਮਾਈਲ ਪਲੀਜ਼। ਪਾਪਾ ਵੇਲੇ ਮੈਂ ਵੀ ਹੈਗੀ ਆ, ਤੁਸੀਂ ਕਾਹਤੋਂ ਗੁੱਸੇ ਹੋ?
ਲੈ ਗੱਲਾਂ ਤੇ ਇੰਨੀਆਂ ਕਰਦੇ ਆ, ਆ ਫੋਨ ਲੱਗਦਾ ਘਰੇ ਹੀ ਛੱਡ ਗਏ ਆ। ਜਦੋਂ ਪਤਾ ਲੱਗੂਗਾ ਨਾ, ਪਤਾ ਨਹੀਂ ਅੱਧ ਰਾਹ ਚ ਮੁੜ ਕੇ ਆਉਣਗੇ ਫਿਰ। ਲੈ ਆ ਗਿਆ ਵੇਲਿਆਂ ਦਾ ਫੋਨ। ਹੈਲੋ,
ਜੈ ਸਾਹਿਬ।
ਉਹ ਫੋਨ ਘਰੇ ਛੱਡ ਗਏ ਆ।
ਚਲੋ ਠੀਕ ਹੈ, ਕਿੱਥੇ ਗਏ ਨੇ ਸਾਹਿਬ ਬਹਾਦਰ?
ਸਾਹਿਬ ਬਹਾਦਰ ਤੇ ਚਲ ਗਏ ਡਿਊਟੀ, ਫੋਨ ਉਹਨਾਂ ਦਾ ਘਰੇ ਰਹਿ ਗਿਆ ਵਾ।
ਠੀਕ ਹੈ ਜੀ, ਮੈਂ ਪ੍ਰਸ਼ਾਦਾ ਛਕਣਾ ਹੈ ਤੇ ਮੈਂ ਕਿਹਾ ਕਿ ਚਲੋ ਅੱਜ ਰਘਬੀਰ ਸਿੰਘ ਵੱਲ ਜਾਂਦੇ ਹਾਂ।
ਪ੍ਰਸ਼ਾਦਾ ਦੇ ਘਰ ਦੇ ਮਾਲਕਾਂ ਨੂੰ ਨਹੀਂ ਮਿਲਿਆ, ਤੈਨੂੰ ਕਿੱਥੇ ਮਿਲਣਾ ਹੈ? ਆ ਅੱਛਾ ਅੱਛਾ ਠੀਕ ਆ।
ਚਲੋ ਮੈਂ ਆਉਣਾ ਫਿਰ ਪੰਜ ਦਸ ਮਿੰਟ ਤੱਕ, ਠੀਕ ਹੈ ਜੀ, ਆ ਜਾਣਗੇ।
ਫੋਨ ਉਹ ਘਰ ਛੱਡ ਕੇ ਗਏ ਆ, ਫਿਰ ਮੁੜ ਕੇ ਹੀ ਆਉਣਗੇ। ਆ ਜਾਓ ਫਿਰ ਇੱਥੇ ਆਣ ਕੇ ਉਡੀਕ ਲਓ ਤੁਸੀਂ ਵੀ।
ਚਲੋ ਠੀਕ ਹੈ ਜੀ, ਠੀਕ, ਧੰਨਵਾਦ।
ਵਿਹਲੀ ਰਨ ਪਰਾਹੁਣਿਆਂ ਜੋਗੀ। ਦੱਸ ਤੇਰੀ ਘਰ ਦੀ ਨੇ ਤੈਨੂੰ ਲੰਗਰ ਬਣਾ ਪੁੱਛਿਆ? ਇੱਥੇ ਦੱਸ ਹੋਟਲ ਖੁੱਲਾ ਵਾ? ਉਹਨੂੰ ਤੇ ਮਿਲੀ ਨੀ ਰੋਟੀ, ਆ ਜਾ ਤੂੰ ਪਰੌਂਠੇ ਖਾ ਲਾ ਪੱਕੇ।
ਉਦਾਂ ਵੀ ਨਾ ਫੋਨ ਤੋਂ ਬਿਨਾਂ ਜ਼ਿੰਦਗੀ ਅਧੂਰੀ ਆ। ਮੇਨ ਚੀਜ਼ ਤੇ ਘਰੇ ਰਹਿ ਜਾਂਦੀ ਆ। ਇਹ ਤੋਂ ਬਿਨਾਂ ਸਾਨੂੰ ਕਿਹਨੇ ਪੁੱਛਣਾ ਉੱਥੇ। ਉਹ ਬਲਜੀਤ, ਮੇਰਾ ਫੋਨ ਹੀ ਇੱਥੇ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਤੁਹਾਨੂੰ ਨੌਕਰੀ 'ਚ ਭਰਤੀ ਕਿਹਨੇ ਕਰ ਲਿਆ ਜਿਹੜਾ ਤੁਹਾਨੂੰ ਇੰਨਾ ਨਹੀਂ ਚੇਤਾ ਰਹਿੰਦਾ।
ਚੇਤਾ ਭੁੱਲ ਹੀ ਜਾਂਦਾ ਵਾ, ਸਾਰੀ ਰਾਤ ਤਪਾ ਛੱਡਦੀ ਆ।
ਹਾਂ ਦੱਸ।
ਆ ਤੁਹਾਡੇ ਮਹਿਕਮੇ ਦਾ ਫੋਨ ਆਉਣ ਡਿਆ ਸੀ।
ਆਹੋ, ਆਉਂਦੇ ਫਿਰ।
ਆਹੋ, ਬਾਜਵੇ ਦਾ ਹੀ।
ਆਹ ਤੇ ਬਾਜਵੇ ਦੇ ਆਉਂਦਿਆ ਵਾ।
ਉਹਨੇ ਘਰ ਆਉਣ ਲੱਗਾ ਵਾ।
ਘਰ?
ਆਹੋ, ਉਹਨੇ ਰੋਟੀ ਖਾਣੀ ਆ।
ਮੈਨੂੰ ਆਪ ਨੂੰ ਨਹੀਂ ਮਿਲੀ, ਉਹਨੂੰ ਰੋਟੀ ਮਿਲਣ ਲੱਗੀ ਓ। ਫਿਰ ਦੱਸ ਨਹੀਂ ਦਿੱਤਾ ਉਹਨੂੰ?
ਚਾਨੂੰ ਮਿਲੀ ਚਾਹੇ ਨਹੀਂ ਮਿਲੀ, ਉਹਨੂੰ ਮੈਂ ਕਿਹਾ ਘਰ ਆ ਜਾਓ, ਨਾਲੇ ਡੀਕ ਲਓ, ਨਾਲੇ ਮੈਂ ਤੁਹਾਡੀਆਂ ਸਾਰੀਆਂ ਕਰਤੂਤਾਂ ਦੱਸੂਗੀ ਨਾ ਹੁਣ, ਤੇ ਨਾਲੇ ਸਾਰੇ ਮਹਿਕਮੇ 'ਚ ਭੰਡਣੀ ਕਰੂੰਗੀ।
ਦੱਸੇਂਗੀ ਤਾਂ ਨਾ ਜੇ ਘਰ ਆਊਗਾ ਤੇ।
ਆਊਗਾ ਘਰ, ਉਹਨੂੰ ਮੈਂ ਰੋਟੀ ਵੀ ਪਕਾ ਕੇ ਦਊਂਗੀ।
ਮੈਂ ਉਹਨੂੰ ਕਰ ਦੇਣ ਲੱਗਾ ਫੋਨ।
ਐਵੇਂ ਕਰ ਦੋਗੇ? ਲਿਆਓ ਫੋਨ ਫੜਾਓ, ਫੋਨ ਫੜਾਓ।
ਆ ਪਰੇ ਹੋ।
ਪਤਾ ਤੇ ਲੱਗਣਾ ਚਾਹੀਦਾ ਨਾ ਵੀ ਸਾਹਿਬ ਬਹਾਦਰ ਕਰਦੇ ਕੀ ਫਿਰਦੇ ਆ।
ਐਵੇਂ ਦਿਮਾਗ ਨਾ ਖਰਾਬ ਕਰ, ਮੈਨੂੰ ਜਾਣ ਦੇ, ਅੱਗੇ ਲੇਟ ਹੁੰਨੇ ਆ।
ਵੇਖਿਆ, ਬੜੀ ਛੇਤੀ ਮੱਝ ਪਾਣੀ 'ਚ ਬੈਠੀ ਆ।
ਹੈਲੋ। ਹਾਂ ਬਾਜਵਾ। ਆਹੋ, ਚੱਲ ਆ ਜਾ, ਭਲਵਾਨ ਦੇ ਢਾਬੇ ਤੇ ਆ ਜਾ। ਆ ਗਿਆ ਮੈਂ ਵੀ ਉੱਥੇ ਹੀ।
ਆ ਜਾਓ, ਆ ਜਾਓ ਘਰ।
ਤੇਰਾ ਦਿਮਾਗ ਖਰਾਬ ਤੇਰਾ।
ਹੁਣ ਪਤਾ ਲੱਗਾ, ਲੱਗਾ ਪਤਾ ਹੁਣ ਮੇਰੇ ਨਾਲ ਲੜਾਈ ਕਰਨ ਗਿੱਜੇ ਆ ਨਾ।
ਓਏ ਉਹ ਤਾਂ ਝੂਠ ਦੀ ਪੰਡ ਵਾ, ਉਹਨੇ ਤਾਂ ਸਾਰੇ ਮਹਿਕਮੇ ਗੱਲ ਡਾ ਦੇਣੀ ਆ।
ਮੈਂ ਮੇਰੀ ਸੁਣੋ ਗੱਲ, ਹੁਣ ਢਾਬੇ ਤੇ ਬਹੁਤੀਆਂ ਰੋਟੀਆਂ ਖਾ ਲਈ ਜਾਂਦੀਆਂ, ਦੋ ਹਜ਼ਾਰ ਰੁਪਇਆ ਲੱਗਦਾ। ਉਹਨੂੰ ਘਰ ਸੱਦੋ, ਨਾਲੇ ਮੈਂ ਚਾਹ ਨਾਲ ਪਰੌਂਠੀਆਂ ਲਾ ਕੇ ਦਿੰਨੀ ਆ, ਨਾਲੇ ਸਾਰੀਆਂ ਤੁਹਾਡੀਆਂ ਗੱਲਾਂ ਦੱਸਦੀ ਆ।
ਮੇਰੇ ਤੇ ਤੇਰੇ ਹੱਥ ਸੜ ਜਾਂਦੇ ਸੀ ਰੋਟੀਆਂ ਪਕਾਉਂਦੀ ਤੇ। ਖਾ ਪਕਾ ਕੇ ਆਪੇ।
ਆ ਲੋ ਜਾਓ, ਹੋਟਲ ਦੀਆਂ ਜ਼ਿਆਦੀਆਂ ਸਵਾਦ ਲੱਗਦੀਆਂ। ਡਰ ਤੇ ਇਹ ਗੱਲੋਂ ਗਏ ਆ ਨਾ, ਜੇ ਉਹ ਘਰ ਆ ਗਿਆ, ਉਹ ਤੇ ਹੈ ਹੀ ਚੁਗਲਖੋਰ ਆ, ਸਾਰੇ ਮਹਿਕਮੇ 'ਚ ਇਹਦੀ ਭੰਡਣੀ ਕਰ ਦੇਣੀ ਆ, ਤਾਂ ਹੀ ਨਹੀਂ ਘਰ ਸੱਦਿਆ। ਉਹ ਵੀ ਵਿਹਲਾ, ਰੋਟੀਆਂ ਦੱਸ ਘਰ ਦੀ ਨੇ ਨਹੀਂ ਪਕਾਈਆਂ।
ਕੀ ਕਰਦੇ ਆਏ ਚਾਚੀ ਜੀ ਤੁਸੀਂ?
ਕਰਨਾ ਕੀ ਆ ਗੁਰਪ੍ਰੀਤ, ਏਦਾਂ ਹੀ ਬੈਠੀ ਆ। ਤੇ ਜਦੋਂ ਮੈਂ ਇੱਧਰ ਨੂੰ ਆਉਣੀ ਤੂੰ ਮੈਨੂੰ ਘਰ ਨਹੀਂ ਟੱਕਰਦੀ ਰੋਜ਼ ਦਿਹਾੜੀ। ਤੇ ਅੱਜ ਮੈਂ ਆਖਿਆ ਭਲਾ ਵੇਖ ਕੇ ਆਉਣੀ ਘਰ ਹੈਗੀ ਆ, ਚੰਗਾ ਹੀ ਹੋਇਆ ਰੱਬ ਵੱਲੋਂ ਤੂੰ ਘਰੇ ਆ ਅੱਜ।
ਆਹ ਨਹੀਂ, ਅੱਜ ਮੈਨੂੰ ਛੁੱਟੀ ਸੀ ਨਾ।
ਅੱਛਾ।
ਆਹੋ, ਤੇ ਉਦਾਂ ਤੁਹਾਨੂੰ ਪਤਾ ਹੀ ਆ ਮੈਂ ਡਿਊਟੀ ਚਲ ਜਾਂਦੀ।
ਡਿਊਟੀ ਚਲ ਜਾਂਦੀ ਉਹ ਤੇ ਮੈਂ ਵੀ ਕਹਿੰਨੀ ਤੇ ਬੜੀ ਤਿਆਰ ਤੁਰ ਹੋਈ ਚੱਲੀ ਕਿਤੇ ਕਿ ਘਰੇ ਨਹਾ ਨੂੰ ਕੇ ਪਾ ਲਏ ਆ ਨਵੇਂ?
ਆਹੋ। ਨਹੀਂ, ਮੈਂ ਸੋਚਿਆ ਵੀ ਮਨਪ੍ਰੀਤ ਵੱਲ ਜਾ ਕੇ ਆਉਣੀ ਆ।
ਅੱਛਾ, ਮਨਪ੍ਰੀਤ ਵੱਲ ਚੱਲੀ ਆ ਤੂੰ?
ਆਹੋ। ਹਾਂਜੀ।
ਮੇਰੀ ਸੁਣ ਗੱਲ, ਗੱਲ ਰਵੇ ਤੇਰੇ ਤੇ ਮੇਰੇ ਵਿੱਚ। ਭੈਣਾ ਗੱਲਾਂ ਕਿਤੇ ਬਲਜੀਤ ਇੰਨੀਆਂ ਕਰਦੀ ਮਨਪ੍ਰੀਤ ਨੂੰ, ਸੁਣੀਆਂ ਨਹੀਂ ਜਾਂਦੀਆਂ।
ਮੈਂ ਕਿਹਾ ਕੀ ਗੱਲਾਂ ਕਰਦੀ ਆ?
ਹਾਏ ਮੈਂ ਕੀ ਦੱਸਾਂ ਤੈਨੂੰ, ਰਘਬੀਰ ਦੀ ਤੇ ਮਨਪ੍ਰੀਤ ਦੀ ਕਹਿੰਦੀ ਗੱਲਬਾਤ ਵਾ। ਦੱਸ ਇਹਨੂੰ ਸ਼ਰਮ ਨਹੀਂ ਆਉਂਦੀ ਬਲਜੀਤ ਨੂੰ ਆਹ ਗੱਲਾਂ ਕਰਦੀ ਨੂੰ?
ਅੱਛਾ।
ਪਹਿਲਾਂ ਕਿੰਨਾ ਇਹਨਾਂ ਦਾ ਨੇੜ ਮੇਲ ਜੋਲ ਸਭ ਕੁਛ ਹੀ, ਤੇ ਇਹ ਹੁਣ ਚੁੱਕ ਕੇ ਤੇ ਉੱਤੇ ਊਜਾ ਲਾਉਣ ਡਈ ਉਹ ਮਨਪ੍ਰੀਤ ਤੇ।
ਵੈਸੇ ਬਲਜੀਤ ਏਦਾਂ ਦੀ ਲੱਗਦੀ ਤੇ ਹੈ ਨੀ ਗੀ ਗੱਲ ਕਰਨ ਵਾਲੀ।
ਪਰ ਬਲਜੀਤ ਬਹੁਤੀ ਕਪੱਤੀ ਆ ਵਿੱਚੋਂ। ਆਂਦੇ ਨਾ ਇੱਕ ਹੁੰਦਾ ਨਾ ਵੱਤਾ ਕਪੱਤਾ ਤੇ ਇੱਕ ਹੁੰਦਾ ਵੱਤਾ।
ਹੂੰ ਹਾਂ।
ਕਪੱਤੇ ਨਾਲ ਘੜੀ ਲੰਘਦੀ ਤੇ ਵੱਤੇ ਨਾਲ ਨਹੀਂ ਉਹ ਲੰਘਦੀ। ਜਿਹੜੀ ਬਲਜੀਤ ਵਾ ਨਾ ਇਹ ਵੱਤੀ ਆ, ਇਹ ਤੇ ਭੈਣਾ ਮੈਨੂੰ ਨੀ ਟਿਕਣ ਦਿੰਦੀ ਘਰ ਕਿਤੇ।
ਅੱਛਾ।
ਹਾਂ, ਬੜੀਆਂ ਗੱਲਾਂ ਕਰਦੀ ਮੈਨੂੰ ਮੈਨੂੰ ਤੇ ਮੂੰਹ ਜੋੜ ਜੋੜ ਕੇ ਸਾਹਮਣੇ ਹੀ ਤੇ ਮੁੜ ਕੇ ਸਿੱਧੀਆਂ ਤੂੰ ਕੀ ਕਰਨ ਆਈ ਆ, ਤੂੰ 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 ਕਰ ਕਰ ਗੱਲਾਂ ਕਰਦੀ ਆ।
ਅੱਛਾ।
ਚਾਚੇ ਆਪਣੇ ਨੂੰ ਗੱਲਾਂ ਕਰਦੀ ਆ।
ਅੱਛਾ ਅੱਛਾ, ਮੈਨੂੰ ਤਾਂ ਬੜਾ ਸੋਹਣਾ, ਮੇਰੇ ਨਾਲ ਤਾਂ ਬੜਾ ਸੋਹਣਾ ਬੋਲਦੀ ਆ। ਕ- ਮੈਨੂੰ ਤਾਂ ਮਿਲਦੀ ਵੀ ਏਦਾਂ ਕਦੀ ਕਦਾਈ ਆ, ਤੁਹਾਨੂੰ ਪਤਾ ਮੈਂ ਘਰ ਨਹੀਂ ਹੁੰਦੀ।
ਤੇਰੇ ਨਾਲ ਹੀ ਆਹੋ ਘਰ ਨਹੀਂ ਹੁੰਦੀ, ਤੇਰੇ ਨਾਲ ਚੰਗਾ ਉਹਨੇ ਆਪੇ ਬੋਲਣਾ।
ਹਾਂ।
ਜਿਹੜੇ ਘਰ ਚ ਰਹੀਏ ਨਾ ਪਤਾ ਤੇ ਉਹਨਾਂ ਨੂੰ ਹੁੰਦਾ ਵੀ ਬੰਦਾ ਕਿੱਦਾਂ ਦਾ ਵਾ। ਇਹ ਤੇ ਬੋਲਣ ਲੱਗੀ ਵੇਖਦੀ ਕੱਖ ਨਹੀਂ।
ਆਹ ਇਹ ਤੇ ਗੱਲ ਹੈਗੀ ਆ।
ਨਾਲੇ ਰਘਬੀਰ ਖਾਂਦਾ ਈ ਉਹ ਵੱਡੀਆਂ ਦੋ ਨੰਬਰ ਦਾ ਪੈਸਾ।
ਅੱਛਾ।
ਹੋਰ ਉਹ ਮਨਪ੍ਰੀਤ ਉਹਦੇ ਮਗਰ ਲੱਗੀ ਆ।
ਹਾਂ।
ਉਹ ਸਾਡੇ ਸਾਡੇ ਬਰਖਲਾਫ ਗੱਲਾਂ ਦੱਸੀ ਜਾਂਦਾ ਮਨਪ੍ਰੀਤ ਨੂੰ, ਤੇ ਮਨਪ੍ਰੀਤ ਦਾ ਇਰਾਦਾ ਖਰੇ ਚਾਚਾ ਨਹੀਂ ਚੰਗਾ, ਤੇ ਮਨਪ੍ਰੀਤ ਆਪਣੇ ਚਾਚੇ ਨੂੰ ਵੀ ਡੈ ਪਈ ਕਹਿਣ ਵੀ ਦੋਗਲੇ ਆ ਤੁਸੀਂ, ਏਦਾਂ ਵਾ ਓਦਾਂ ਵਾ।
ਹਾਂ। ਅੱਛਾ।
ਬਖਸ਼ਦਾ ਤੇ ਕੋਈ ਵੀ ਨਹੀਂਗਾ ਸਾਡੇ ਬੰਦੇ ਨੂੰ। ਉਹ ਸਗੋਂ ਸਾਰਾ ਅੱਡੀਆਂ ਤੱਕ ਜ਼ੋਰ ਲਾਈ ਜਾਂਦਾ ਵਾ ਵੀ ਮੈਂ ਜਾਣਾ ਮੈਂ ਜਾਣਾ, ਘਰੋਂ ਪੈਸੇ ਦੇਈ ਜਾਂਦਾ ਵਾ ਤੇ ਬਾਹਰੋਂ ਗੱਲਾਂ ਕਰਾਈ ਜਾਂਦਾ।
ਆਹ ਨਹੀਂ। ਆਹੋ ਨਹੀਂ, ਚਾਚਾ ਜੀ ਤੇ ਬੜੀ ਹੈਲਪ ਕਰਦੇ ਆ ਨਾ ਉਹਦੀ।
ਕਰਦੇ, ਪਰ ਸਾਡਾ ਨੀ ਪਰਮਤੇ ਹੈਗਾ ਕੋਈ ਵੀ।
ਹਾਂ।
ਤੇ ਹੁਣ ਜਿੱਦਾਂ ਤੂੰ ਚੱਲੀ ਆ ਨਾ ਉਧਰ, ਤੇ ਆਪਣੇ ਹਿਸਾਬ ਨਾਲ ਹੀ ਗੱਲ ਕਰੀ, ਤੇ ਮੇਰਾ ਨਾ ਕਿਤੇ ਨਾਲ ਹੋਈ ਵੀ ਚਾਚੀ ਆਈ ਤੇ ਉਹ ਉਹ ਵੀ ਮੈਨੂੰ ਦੱਸ ਗਈ ਆ ਏਦਾਂ।
ਅੱਛਾ। ਨਹੀਂ, ਮੈਂ ਕਾਹਤੋਂ ਤੁਹਾਡਾ ਨਾਂ ਲਾਉਣਾ ਵਾ, ਹਾਂ।
ਹਾਂ, ਪਰ ਇਹ ਵੇਖ ਲਈ ਭਲਾ ਤੈਨੂੰ ਦੱਸਦੀ ਆ ਕੋਈ ਗੱਲ ਮਨਪ੍ਰੀਤ?
ਆਹੋ ਨਹੀਂ, ਮੈਂ ਪੁੱਛੂੰਗੀ ਤੇ ਸਹੀ ਹੈ ਨਾ ਵੀ ਹਾਂ।
ਆਹੋ, ਆਪਣੇ ਹਿਸਾਬ ਨਾਲ ਤੂੰ ਗੱਲ ਕਰ ਲਈ ਤੇ ਕੋਈ ਨੀ।
ਆਹੋ ਨਹੀਂ, ਮੈਂ ਤੁਹਾਡਾ ਨਾਂ ਕਾਹਤੋਂ ਲੈਣਾ ਵਾ।
ਜਾ ਫਿਰ ਤੂੰ, ਕੋਈ ਨੀ, ਮੈਂ ਤਾਂ ਓਦਾਂ ਹੀ ਆ ਗਈ, ਚੱਲ ਮੈਂ ਕਿਹਾ ਵੇਖ ਕੇ ਆਉਣੀ ਆ।
ਨਹੀਂ, ਬਹਿ ਜਾਓ, ਚਾਹ ਪਾਣੀ ਪੀ ਕੇ ਜਾਇਓਗੇ।
ਨਹੀਂ ਚਾਹ ਫਿਰ ਮੈਂ ਕੀ ਪੀਣੀ ਆ, ਮੈਂ ਫਿਰ ਜਾਨੀ ਆ। ਤੇ ਤੂੰ ਆਪਣੇ ਹਿਸਾਬ ਨਾਲ ਮੇਰੀ ਭੈਣ ਗੱਲ ਕਰੀ ਚੰਗਾ।
ਹਾਂ ਨਹੀਂ, ਮੈਂ ਕਰਕੇ ਵੇਖੂੰਗੀ।
ਓਦਾਂ ਤੇ ਕੰਧਾਂ ਦੇ ਵੀ ਕੰਨ ਹੁੰਦੇ ਆ, ਗੱਲ ਕਰਨ ਤੇ ਜੀ ਨਹੀਂ ਕਰਦਾ, ਤੇ ਪਰ ਕਰਨੀ ਵੀ ਪੈਂਦੀ ਆ ਜਦੋਂ ਕੋਈ ਟਿਕਣ ਨਾ ਦਵੇ ਚਾਰ ਚਫੇਰੇ।
ਆਹੋ ਇਹ ਤੇ ਹੈ ਹੀ ਆ। ਕਮਾਲ ਹੀ ਹੋ ਗਈ ਆ। ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਬਾਹਰ ਹੀ ਰਹਿੰਦੀ ਆ ਤੇ ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਘਰਾਂ 'ਚ ਕੀ ਹੋਣ ਡਿਆ ਵਾ। ਆ ਛੁੱਟੀ ਹੁੰਦੀ ਤੇ ਕੋਈ ਖਬਰ ਮਿਲਦੀ ਆ।
ਤੂੰ ਇੱਧਰ ਬੈਠੀ ਸੀ?
ਓਦਾਂ ਹੀ ਮੈਂ ਤੇ ਬਾਹਰ ਨਿਕਲੀ ਤੇ ਇੱਥੇ ਗੁਰਪ੍ਰੀਤ ਡਈ ਪਾਣੀ ਪੂਣੀ ਪਾਉਣ ਫੁੱਲਾਂ ਨੂੰ, ਤੇ ਮੈਂ ਇੱਧਰ ਨੂੰ ਆ ਗਈ ਵੇਖ ਕੇ ਇਹਨੂੰ।
ਅੱਛਾ, ਤੇ ਕੋਈ ਆਂਢ ਗੁਆਂਢ ਦੀ ਕੋਈ ਗੱਲ ਤਾਂ ਨਹੀਂ ਦੱਸੀ ਇਹਨਾਂ ਨੂੰ?
ਕਿਹਨੂੰ? ਹਾਏ, ਤੇ ਮੈਨੂੰ ਕੀ ਲੋੜ ਆ, ਮੈਂ ਕੋਈ ਖਬਰ ਹੀ ਵੀ ਮੈਂ ਇਹਨਾਂ ਨੂੰ ਗੱਲਾਂ ਦੱਸਣੀਆਂ ਵਾ? ਅਗਲਿਆਂ ਦੇ ਲਾਗੇ ਹੀ ਘਰ ਵਾ, ਇਹਨਾਂ ਨੂੰ ਕਿਹੜਾ ਕਿਸੇ ਗੱਲ ਦਾ ਭੁਲੇਖਾ ਹੋਣਾ, ਮੈਂ ਕੀ ਕਰਨ ਦੱਸਣ ਜਾਣਾ ਵਾ?
ਮੈਂ ਕਿਹਾ ਇਹ ਨਾ ਹੋਵੇ ਕਿਤੇ ਕੋਈ ਗੱਲ ਦੱਸੀ ਹੋਵੇ ਤੂੰ, ਉਹ ਤੇ ਸਾਨੂੰ ਅੱਗੇ ਨਹੀਂ ਛੱਡਦੇ, ਤੈਨੂੰ ਪਤਾ ਹੀ ਆ, ਮੁੜ ਕੇ ਉਹ ਆਖਣਗੇ ਵੀ ਸਾਡੀਆਂ ਗੱਲਾਂ ਕਰਦੇ ਆਂਢ ਗੁਆਂਢ ਜਾ ਜਾ ਕੇ।
ਮੈਂ ਨੀ ਮੈਂ ਤੇ ਖਲੋਤੀ ਨੀ ਗੀ, ਮੈਂ ਦੋ ਮਿੰਟ ਖਲੋਤੀ, ਸੱਸ ਦੀ ਘਰ ਤਿਆਰ ਹੋਈ, ਉਹਨਾਂ ਦੇ ਘਰ ਚੱਲੀ ਆ ਮਨਪ੍ਰੀਤ ਦੇ, ਤੇ ਮੈਂ ਤਾਂ ਉਸੇ ਵੇਲੇ ਆ ਗਈ ਆ ਤੇ ਚਾਹ ਪੀ ਕੇ ਜਾਈ, ਤੇ ਮੈਂ ਕਿਹਾ ਨਹੀਂ ਬਸ ਮੈਂ ਆ ਗਈ, ਮੈਂ ਇੰਨ- ਇੰਨੇ ਚਿਰ ਚ ਮੈਂ ਕੀ ਗੱਲਾਂ ਕਰ ਦੇਣੀਆਂ ਹੈਗੀਆਂ।
ਅੱਛਾ, ਮੈਂ ਕਿਹਾ ਇਹ ਨਾ ਹੋਵੇ ਕਿਸੇ ਨੂੰ ਦੱਸੀ ਹੋਵੇ ਕੋਈ ਗੱਲ ਤੇ ਮੁੜ ਕੇ ਜੇ ਗੱਲ ਨਿਕਲ ਆਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੈਨੂੰ ਇੱਕੋ ਗੱਲ ਦੱਸ ਦਿੰਦਾ ਹੀ ਤੇਰੀ।
ਉਹ ਆਇਆ ਹੀ ਉਹ ਤੁਹਾਡਾ ਲਾਡਲਾ ਰੋਟੀ ਲੈਣ ਆਇਆ ਸੀ ਰਘਬੀਰ, ਬਲਜੀਤ ਨੇ ਪਕਾਈ ਨੀ, ਕਹਿੰਦਾ ਚਾਚੀ ਤੂੰ ਰੋਟੀਆਂ ਤੇ, ਮੈਂ ਕਿਹਾ ਵੀ ਅਸੀਂ ਨੀ ਪਕਾਈਆਂ ਰੋਟੀਆਂ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਠੀਕ ਠਾਕ।
ਅੱਜ ਕੀ ਗੱਲ, ਛੁੱਟੀ ਸੀ?
ਹਾਂਜੀ, ਅੱਜ ਛੁੱਟੀ ਸੀ।
ਅੱਛਾ ਅੱਛਾ, ਤੇ ਜਾਨੀ ਆ ਪੜਾਉਣ ਕੋ ਤੈਨੂੰ ਦਿੰਦੇ ਵੀ ਆ ਤਨਖਾਹ ਤਨਖੂਹ ਕੋਈ ਕਿ ਜਾਂ ਓਦਾਂ ਫ੍ਰੀ ਖਾਤੇ ਦੀਆਂ?
ਉਹ ਚਾਚਾ ਜੀ, ਤੁਹਾਨੂੰ ਪਤਾ ਹੀ ਆ ਪ੍ਰਾਈਵੇਟ ਸਕੂਲਾਂ ਦਾ ਕੀ ਹਾਲ ਆ।
ਆਹੋ, ਇਹ ਤੇ ਗੱਲ ਹੈ ਹੀ ਆ।
ਜਿੰਨੀ ਸਰਕਾਰੀ ਦੀ ਉਨੀ ਥੋੜੀ ਪ੍ਰਾਈਵੇਟ ਦੀ।
ਪ੍ਰਾਈਵੇਟ ਉਹ ਗੱਲ ਵੀ ਜਿੰਨੇ ਪ- ਤੁਹਾਨੂੰ ਮਿਲਦੇ ਹੋਣੇ ਉਹਨੇ ਤੇ ਸਰਕਾਰੀ ਦੇ ਵਿੱਚ ਪੀਐਨ ਨੂੰ ਮਿਲਦੇ ਆ।
ਵੀ ਇਹਨੂੰ ਮਿਲ ਜਾਂਦੇ, ਜਿਹੜੇ ਮਾਲੀ ਬੂਟਿਆਂ ਨੂੰ ਪਾਣੀ ਪਾਉਂਦੇ ਉਹਨਾਂ ਨੂੰ ਵਾਧੂ ਮਿਲ ਜਾਂਦੇ ਪੈਸੇ।
ਆਹ, ਇਹ ਤੇ ਗੱਲ ਹੈ, ਜਿੰਨੀ ਮਿਹਨਤ ਤੁਸੀਂ ਕਰਦੀਆਂ ਨਾ ਉਨੀ ਵਾਕਿਆ ਤੁਹਾਨੂੰ ਪੈਸੇ ਤਨਖਾਹ ਨਹੀਂ ਤੁਹਾਨੂੰ ਇੰਨੀ ਮਿਲਦੀ। ਚੱਲ ਅੱਛਾ, ਕੋਈ ਨਹੀਂ, ਲੂਣ ਤੇਲ ਤੇ ਚੱਲੂਗਾ ਹੀ।
ਆਹ
ਹਾਂਜੀ, ਇਹ ਤਾਂ ਹੈ ਹੀ ਆ।
ਆ ਜਾ ਪੁੱਤ, ਆ ਜਾਓ।
ਹਾਂਜੀ, ਹਾਂ, ਮੈਂ ਮਨਪ੍ਰੀਤ ਵੱਲ ਚੱਲੀ ਸੀ।
ਚੱਲੀ ਕਿਤੇ? ਅੱਛਾ ਅੱਛਾ, ਠੀਕ ਆ।
ਭੈਣਾ ਇਹ ਵੀ ਬੜਾ ਵਈ ਓ। ਅਜੇ ਵੇਖ ਲਾ ਮੈਂ ਨਿਕਲੀ ਆ ਨਾ, ਪਤਾ ਨਹੀਂ ਕਿੱਥੋਂ ਇਹਨੂੰ ਆਵਾਜ਼ਾਂ ਆ ਜਾਂਦੀਆਂ, ਆਂਦਾ ਕਿਤੇ ਕੋਈ ਗਲਤ ਨਹੀਂ ਕਰ ਆਈ ਗੁਰਪ੍ਰੀਤ ਦੇ ਨਾਲ।
ਹਾਂਜੀ। ਅੱਛਾ।
ਇੰਨਾ ਉਹਨਾਂ ਦੀ ਦੂਜਿਆਂ ਦੀ। ਮੈਂ ਕਿਹਾ ਮੈਂ ਕਿੱਥੇ ਗੱਲ ਕੀਤੀ ਕੋਈ, ਮੈਂ ਨਹੀਂ ਕੀਤੀ ਕੋਈ ਵੀ।
ਹਾਂ।
ਹੁਣ ਮੇਰੀ ਭੈਣ ਭੈਣਾ ਮੈਂ ਉਹ ਗੱਲ ਵੀ ਗਲਤ ਕਰ ਬੈਠੀ, ਹੁਣ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਈ ਓ। ਹੁਣ ਨਾ ਕਿਤੇ ਦੱਸਦੀ ਉੱਧਰ ਜਾ ਕੇ ਮੈਨੂੰ ਚਾਚੀ ਨੇ ਦੱਸਿਆ ਵਾ।
ਨਹੀਂ ਚਾਚੀ ਜੀ, ਮੈਂ ਨਹੀਂ ਦੱਸਦੀ।
ਪਤਾ ਕੀ ਆ, ਤੇਰੇ ਚਾਚੇ ਦਾ ਸੁਭਾਅ ਬੜਾ ਕੌੜਾ ਵਾ, ਮੈਂ ਤਾਂ ਕਿਤੇ ਕੰਬਦੀ ਫਿਰਦੀ ਜਦੋਂ ਏਦਾਂ ਦਬਕਾ ਲੈ ਕੇ ਪੈਂਦਾ ਵਾ ਤੇ ਇਹਨੇ ਮੇਰੇ ਦੁਆਲੇ ਹੋ ਜਾਣਾ ਈ ਓ।
ਨਹੀਂ ਨਹੀਂ, ਮੈਨੂੰ ਸੁਭਾਅ ਦਾ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਨਹੀਂ ਗੱਲ ਕਰਦੀ।
ਆਹੋ, ਜੇ ਤੇਰੇ ਨਾਲ ਕਰੂਗੀ ਵੀ ਨਾ ਕੋਈ ਗੱਲ ਤੇ ਤੂੰ ਤਾਂ ਵੀ ਆਖੀ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਆਪੇ ਤੈਨੂੰ ਮਨਪ੍ਰੀਤ ਨੇ ਦੱਸ ਦੇਣਾ, ਸਭ ਕੋ ਗੱਲਾਂ ਬਥੇਰੀਆਂ ਵਾ।
ਹਾਂਜੀ। ਹਾਂ, ਚਲੋ ਠੀਕ।
ਆਹੋ।
ਮੰਮਾ, ਇੱਥੇ ਆਓ ਨਾ, ਵੇਖੋ ਕਿੰਨੇ ਸੋਹਣੇ ਔਰੇਂਜ ਲੱਗੇ ਇੱਥੇ। ਮੰਮਾ, ਇੱਥੇ ਆ ਜਾਓ। ਆਉਂਦੇ ਨਹੀਂ, ਰੁਕ ਜਾਓ ਫਿਰ। ਮੇਰੀ ਗੱਲ ਨਹੀਂ ਮੰਨਦੇ। ਮੰਮਾ ਆਓ,
ਕੀ ਗੱਲ ਆ?
ਉੱਥੇ ਆਓ। ਆਓ।
ਉੱਥੇ ਕੀ ਕਰਨਾ ਪੁੱਤ, ਤੈਨੂੰ ਪਤਾ ਤਾਂ ਹੈਗਾ ਫੁੱਲ ਲੱਗੇ ਆ, ਆਏ ਸਾਲ ਹੀ ਲੱਗਦੇ ਆ।
ਕੁੱਡੇ ਫਿਰ ਤੁਸੀਂ ਮੇਰੀ ਗੱਲ ਕਾਹਤੋਂ ਨਹੀਂ ਮੰਨਣ ਦੇ ਪਹਿਲਾਂ?
ਪੁੱਤ ਮੰਨਣੀ ਕੀ ਆ,
ਤੁਸੀਂ ਅੱਜ ਉਦਾਸ ਕਾਹਤੋਂ? ਅੱਜ ਹੱਸਣ ਨਹੀਂ ਦੇ ਤੁਸੀਂ।
ਓਦਾਂ ਹੀ ਪੁੱਤ।
ਪਾਪਾ ਦੀ ਯਾਦ ਆਉਂਦੀ ਹੈ ਤੁਹਾਨੂੰ?
ਹਾਂ ਪੁੱਤ, ਬੜੀਆਂ ਗੱਲਾਂ ਹੋ ਜਾਂਦੀਆਂ ਵਾ ਜਿਹੜੀਆਂ ਬੱਚਿਆਂ ਨੂੰ ਬੰਦਾ ਕੀ ਦੱਸੇ।
ਮੰਮਾ ਮੇਰਾ ਮੰਮਾ, ਮੈਂ ਵੀ ਹੈਗੀ, ਗੁਰੂ ਵੀਰਾ ਵੀ ਹੈਗਾ, ਫਿਰ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਹੋ? ਆਇਓ ਆਪਾਂ ਖੇਡਦੇ ਹਾਂ, ਤੁਹਾਡਾ ਮੂਡ ਤੁਹਾਡਾ ਵੀ ਮੂਡ ਸਹੀ ਹੋ ਜਾਊਗਾ ਅੱਜ।
ਪੁੱਤ ਨਹੀਂ, ਮੇਰਾ ਨੀ ਜੀ ਕਰਦਾ ਖੇਡਣ ਨੂੰ।
ਹਾਂ, ਕਲਿੱਕ ਪਾਓ।
ਸੋਹਣੇ ਨਹੀਂ ਜੀ ਕਰਨ ਡਿਆ।
ਪਲੀਜ਼।
ਤੂੰ ਤੇ ਵੀਰਾ ਖੇਡੋ ਆਪਣਾ। ਹੈਂ।
ਮੰਮਾ ਪਲੀਜ਼।
ਆਹੋ, ਤੇ ਮੈਂ ਤਾਂ ਤੈਨੂੰ ਕਹਿ ਡਿਆ ਵਾਂ ਕਿ ਬੰਦਾ ਬਣ ਕੇ ਰਹਿ ਇੱਥੇ, ਜਨਾਨੀ ਬਣ ਕੇ ਨਾ ਰਹਿ ਇੱਥੇ।
ਚਲੋ ਕੋਈ ਨੀ, ਹਿੰਮਤ ਤੁਸੀਂ ਦੇਣ ਡੇ ਆ ਨਾ।
ਜ- ਜੱਟਾਂ ਦੀ ਕੁੜੀ ਆ ਤੂੰ।
ਐਡੀ ਤੇ ਹੌਲਾ ਨਹੀਂ ਹਰ ਜਾਂਦਾ।
ਠੀਕ ਆ।
ਜੇ ਦੁੱਖ ਆਏ, ਸੁੱਖ ਵੀ ਆਉਣਗੇ।
ਹਾਂਜੀ।
ਇਹ ਤਾਂ ਜ਼ਿੰਦਗੀ ਆ, ਦੁੱਖ ਸੁੱਖ।
ਹੂੰ, ਸਹੀ ਗੱਲ ਹੀ ਮਨਜੋਤ ਦੀ। ਜੇ ਮੈਂ ਹਿੰਮਤ ਹਾਰ ਗਈ ਨਾ ਤੇ ਮੇਰੇ ਬੱਚਿਆਂ ਦਾ ਬਚਪਨ ਰੁੱਲ ਜਾਣਾ ਆ। ਹਿੰਮਤ ਤੇ ਮੈਨੂੰ ਰੱਖਣੀ ਪੈਣੀ ਆ। ਤੇ ਐਵੇਂ ਦੁੱਕੀ ਤਿੱਕੀ ਛਿੱਕੀ ਦੀ ਗੱਲ ਤੇ ਗੌਰ ਕਰਕੇ ਮੈਂ ਆਪਣੇ ਬੱਚਿਆਂ ਦਾ ਬਚਪਨ ਕਾਹਤੋਂ ਖਰਾਬ ਕਰਨਾ ਦੁਖੀ ਹੋ ਕੇ?
ਮੰਮਾ, ਜੇ ਕਿੱਕਲੀ ਨਹੀਂ ਪਾਣੀ ਫਿਰ ਆ ਜਾਓ, ਸ਼ੋ ਛਿਪੀ ਖੇਡੀਏ। ਅਗਰ ਤੁਸੀਂ ਮੈਨੂੰ ਫੜਦੇ ਨਹੀਂ ਨਾ, ਮੈਂ ਫੜੀ ਨਹੀਂ ਐਰਕਾ, ਹੁਣ ਮੈਂ ਤੁਹਾਨੂੰ ਫੜੂੰਗੀ, ਭੱਜੋ ਹੁਣ।
ਹੂੰ ਪੁੱਤ, ਫੜਨ ਦੇ ਨਾਂ ਤੋਂ ਤੇ ਨਾ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਪੈਂਦਾ ਵਾ। ਮੈਨੂੰ ਫੇਰ ਤੇਰੇ ਪਾਪਾ ਦੀ ਯਾਦ ਆਉਣ ਲੱਗ ਜਾਂਦੀ ਆ। ਪਰ ਫੇਰ ਤੇਰੇ ਪਾਪਾ ਕਹਿੰਦੇ ਸੀਗੇ ਮੇਰੇ ਬੱਚਿਆਂ ਨੂੰ ਖੁਸ਼ ਰੱਖਣਾ ਵਾ ਤੂੰ, ਹਨਾ।
ਹਾਂ।
ਤੁਹਾਡੇ ਕਰਕੇ ਨਾ ਮੈਂ ਆਪ ਖੁਸ਼ ਰਹਿੰਦੀ ਆ ਤੇ ਨਾਲੇ ਮੈਂ ਤੁਹਾਨੂੰ ਵੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਆ। ਠੀਕ ਆ।
ਮੰਮਾ, ਆਪਾਂ ਤੇ ਖੁਸ਼ ਹੀ ਆ, ਫਿਰ ਤੁਸੀਂ ਖੇਡ ਲਓ ਸਾਡੇ ਨਾਲ।
ਹੂੰ। ਚੱਲ ਠੀਕ ਆ, ਚੱਲ ਫੇਰ ਦੌੜ।
ਨਹੀਂ, ਮੈਂ ਤੁਹਾਨੂੰ ਮੈਂ ਫੜੂ ਤੁਹਾਨੂੰ।
ਮੈਂ ਫੜਾਂ? ਚੱਲ ਠੀਕ ਆ।
ਮੈਂ ਫੜੂੰਗੀ।
ਵੇ ਵੇ ਤੂੰ ਤੇ ਮਗਰੇ ਆਈ ਜੰਨੀ ਆ, ਉੱਥੇ ਰਹੋਗਾ।
ਕਹਿਣਗੇ ਨਾ।
ਹਾਂ।
one two three four five six seven eight nine ten।
ਚੱਲ ਚੱਲ, ਏਦਾਂ ਨੀ, ਉੱਪਰੋਂ ਦੀ ਨੀ, ਵਲ ਕੇ ਆ, ਸ਼ਾਰਟਕਟ ਨੀ। ਏਦਾਂ ਤੇ ਅਸੀਂ ਬੜਾ ਖੇਡੇ ਆ। ਏਦਾਂ ਨੀ, ਏਦਾਂ ਏਦਾਂ ਨੀ, ਏਦਾਂ ਨੀ।
ਫੜ ਲਿਆ, ਫੜ ਲਿਆ, ਫੜ ਲਿਆ।
ਚੱਲ ਹੁਣ ਮੈਂ ਫੜਨਾ ਨਾ।
ਹਾਂ।
ਇੱਕ ਅਸੀਂ ਹੋਰ ਖੇਡਦੇ ਹੁੰਦੇ ਸੀ ਸਮਰੀਤ, ਬਰਫ ਪਾਣੀ। ਆਈ ਫੜ ਲਈ। ਹੁਣ ਦੱਸ, ਹੁਣ ਦੱਸ।
ਐਡੀ ਐ ਤੇ ਚੀਟਿੰਗ।
ਚੱਲ ਹੁਣ ਤੇਰੀ ਵਾਰੀ।
ਮੰਮਾ, ਇੱਕ ਗੇਮ ਦੱਸਾਂ ਤੈਨੂੰ?
ਕੋਈ ਨੀ।
ਉਹ ਮਾਈਂਡ ਰੀਡ ਕਰ ਸਕਦੇ ਆਪਾਂ ਇੱਕ ਦੂਜੇ ਦਾ।
ਹਾਂ। ਅੱਛਾ।
ਦੱਸਾਂ?
ਹੂੰ, ਉਹ ਤੇ ਗੇਮ ਦੱਸ ਮੈਨੂੰ ਪੱਕਾ ਹੀ।
ਹੈਂ, ਇਹ ਤਾਂ ਬੜਾ ਸੋਹਣਾ ਖੇਡਣ ਡਈ ਆ। ਘਰ 'ਚ ਏਡੀ ਵੱਡੀ ਗੱਲ ਹੋ ਗਈ ਹੋਵੇ ਤੇ ਬੰਦਾ ਇੰਨਾ ਖੁਸ਼ ਹੁੰਦਾ ਵਾ। ਇਹਦੇ ਬੰਦੇ ਦਾ ਕੋਈ ਪਤਾ ਨਹੀਂ ਵੀ ਕਦੋਂ ਉਹਨੇ ਫੜਿਆ ਜਾਣਾ ਵਾ। ਇਹ ਤੇ ਨਿਆਣਿਆਂ ਨਾਲ ਖੇਡਾਂ ਖੇਡਣ ਡਈ ਜਿੱਦਾਂ ਨਿਆਣੇ ਖੇਡਦੇ ਹੁੰਦੇ ਆ। ਕਮਾਲ ਹੀ ਹੋ ਗਈ ਆ। ਮੈਂ ਤੇ ਆਈ ਸੀ ਵੀ ਗੁੱਸਾ ਨਾ ਕਰ ਲੈ ਕਿਤੇ, ਪਰ ਇਹਨੂੰ ਤਾਂ ਕੋਈ ਹੈ ਹੀ ਨਹੀਂ ਆ ਲੱਥੀ ਚੜੀ। ਜਿਹੜੀ ਚਾਚੀ ਗੱਲ ਕਹਿਣ ਡਈ ਉਹ ਕਿਤੇ ਸੱਚੀ ਤੇ ਨਹੀਂ ਆ? ਪਤਾ ਨਹੀਂ ਕੀ ਹਿਸਾਬ ਕਿਤਾਬ ਈ। ਮੈਂ ਤਾਂ ਹਮਦਰਦੀ ਵਜੋਂ ਆਈ ਸੀ ਵੀ ਮੇਰੇ ਨਾਲ ਕਹੂਗੀ ਵੀ ਮੇਰੇ ਨਾਲ ਵੱਲ ਆਈ, ਮੇਰੀ ਇੰਨੀ ਮੁਸੀਬਤ ਬਣ ਗਈ ਆ। ਚੱਲ ਜਾ ਕੇ ਵੇਖਨੀ ਆਂ।
ਜੈ ਹਿੰਦ ਸਾਹਿਬ।
ਜੈ ਹਿੰਦ। ਹੋਰ?
ਠੀਕ ਸਾਹਿਬ ਬਹਾਦਰ, ਮੈਂ ਤੇ ਆਖਿਆ ਚੱਲ ਘਰ ਤੋਂ ਰੋਟੀ ਖਾ ਕੇ ਆਉਂਦੇ ਆ, ਪਰ ਤੂੰ ਯਾਰ ਮੈਨੂੰ ਹੋਟਲ ਤੇ ਬੁਲਾ ਲਿਆ।
ਤੈਨੂੰ ਭੁਲੇਖਾ ਵਾ ਆਪਣਾ।
ਹੈਂ?
ਉਹ ਸਾਡੇ ਚੌਂਕੀ ਜੀ ਟੌਰ ਵਾ, ਘਰ ਤੇ ਕੁੱਤੇ ਖਾਣੀ ਸਾਮੀ ਹੁੰਦੀ ਆ।
ਇਹ ਤੇ ਹੈ ਸਾਹਿਬ ਜੀ।
ਤੈਨੂੰ ਅੱਜ ਫੇਰ ਨਹੀਂ ਮਿਲੀ?
ਨਹੀਂ ਯਾਰ, ਘਰ ਵਾਲੀ ਅੱਜ ਪੇਕਿਆਂ ਨੂੰ ਚਲੀ ਗਈ ਆ ਤੇ ਮੈਂ ਚੱਲ ਸਾਹਿਬ ਬਹਾਦਰ ਦੇ ਭਾਬੀ ਦੇ ਹੱਥਾਂ ਦੀ ਖਾਣੇ ਰੋਟੀਆਂ।
ਤੇ ਸਾਹਿਬ ਬਹਾਦਰ ਦੀ ਪੂਰੀ ਕੁੱਤੇ ਖਾਣੀ ਹੋਈ ਆ। ਮੈਂ ਤਾਂ ਪਹਿਲੇ ਮਨੋਂ ਘਰੋਂ ਧਾਰ ਗਿਆ ਹਾਂ, ਭਲਵਾਨ ਦੇ ਢਾਬੇ ਤੇ ਜਾਣਾ ਵਾ। ਉਹ ਮੇਰਾ ਫੋਨ ਰਹਿ ਗਿਆ ਘਰ।
ਚਲੋ। ਅੱਛਾ ਜੀ।
ਤੇ ਗਿਆ ਤੇ ਤੂੰ ਜਾਂਦੇ ਨੂੰ ਪੰਪ ਦੇ ਛੱਡਿਆ ਭਾਬੀ ਆਪਣੇ ਨੂੰ, ਮੈਂ ਆਉਣ ਲੱਗਾ ਵਾਂ।
ਉਹ ਨਹੀਂ ਜੀ ਨਹੀਂ, ਅਸੀਂ ਕਾਹਦੇ ਪੰਪ ਦੇ ਨਾਲੇ ਸਾਹਿਬ ਬਹਾਦਰ।
ਚਲ ਕਰੋ ਆਰਡਰ ਫਿਰ ਜੋ ਖਾਣਾ ਵਾ।
ਠੀਕ ਹੈ ਜੀ। ਆ ਮੁੰਡਿਆ, ਸਾਹਿਬ ਬਹਾਦਰ ਕੀ ਖਾਣਾ ਪਸੰਦ ਕਰੋਗੇ?
ਵੇਖਾਂ ਆ ਕੇ ਬਹਿ ਕੇ ਫੇਰ ਵਿਹਲੜ, ਨਾ ਇਹਨਾਂ ਨੂੰ ਕੋਈ ਕੰਮ ਨਾ ਕਾਰ। ਉਹ ਗੱਲ ਜੇਬਾਂ ਨਾ ਨਾ ਢਿੱਲੀਆਂ ਹੋ ਜਾਣ ਇਹਨਾਂ ਦੀਆਂ, ਮੁਫਤ ਨੂੰ ਆਣ ਕੇ ਬਹਿ ਜਾਂਦੇ ਆ ਲੱਤ ਤੇ ਲੱਤ ਚਾੜ੍ਹ ਕੇ, ਵਿਹਲੜ ਕਿਤੇ ਰੱਖੇ ਕਿਸੇ ਥਾਂ ਦੇ। ਅੱਜ ਤੇ ਇਹਨਾਂ ਨੂੰ ਮੈਂ ਪੈਸੇ ਪਿਛਲੇ ਲੈ ਕੇ ਤੇ ਫੇਰ ਹੀ ਇਹਨਾਂ ਰੋਟੀ ਦਊਂ, ਮੈਂ ਤਾਂ ਨਾ ਆਪਦਾ ਪਰੌਂਠੇ ਦਊਂ, ਖਾ ਕੇ ਅਗਲੇ ਢਿੱਡ ਤੇ ਹੱਥ ਫੇਰ ਕੇ ਗਾਂਹ ਜਾਂਦੇ ਆ। ਗਾੜੀ ਤੇ ਫਰੀ ਦਾ ਮਾਲ ਵਾ ਨਾ।
ਹਾਂ ਕਾਕਾ, ਇੱਧਰ ਆ ਮਾੜਾ ਜਿਹਾ। ਆ ਲੈ ਸਾਹਿਬ ਕੋ ਆਰਡਰ, ਕੀ ਕੀ ਖਵਾਉਂਦੇ ਫਿਰ ਅੱਜ ਸਾਨੂੰ?
ਕਾਕਾ ਤਾਂ ਬਾਅਦ ਚ ਆਉਂਦਾ, ਪਹਿਲਾਂ ਮੈਂ ਤੁਹਾਨੂੰ ਪੁੱਛਦੀ ਆ ਨਾ। ਹਾਂਜੀ ਦੱਸੋ ਵੀਰ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਠੀਕ ਠਾਕ ਆ।
ਤੇ ਪਰੌਂਠੇ ਖਵਾਓ ਨਾਲੇ ਚਾਹ ਪਿਓ ਵਧੀਆ ਜੀ।
ਉਹ ਤੇ ਚਾਹ ਤੇ ਪਰੌਂਠੇ ਠੀਕ ਵਾ, ਤੇ ਬਾਊ ਮੈਂ ਵੀ ਘਰ ਵਾ- ਟੱਬਰ ਵਾਲੀ ਆ, ਮੈਂ ਕੋਈ ਇੱਥੇ ਲੰਗਰ ਤਾਂ ਲਾਇਆ ਹੀ ਨਹੀਂਗਾ, ਦੋ ਮਹੀਨੇ ਹੋ ਗਏ ਕਿ ਤੁਸੀਂ ਪੈਸਾ ਧੇਲਾ ਨੀ ਦਿੱਤਾ ਜਿਹੜਾ ਪਿਛਲਾ ਤੁਸੀਂ ਲਿਆ ਸੀ, ਤੇ ਹੁਣ ਗਾੜੀ ਇਹ ਖਾ ਪੀ ਕੇ ਚਲ ਜਾਂਦੇ ਜੇ, ਤੇ ਅਸੀਂ ਵੀ ਉਹ ਗੱਲ ਟੱਬਰ ਪਾਲਣੇ ਆ।
ਕੋਈ ਗੱਲ ਨਹੀਂ ਆਂਟੀ ਜੀ, ਐਰਕਾਂ ਤਨਖਾਹ ਮਿਲਦੀ ਹੈ ਨਾ, ਤੁਹਾਡਾ ਹਿਸਾਬ ਤਾਂ ਪਹਿਲਾਂ ਨਿਬੇੜਾਂਗੇ ਐਰਕਾਂ।
ਅੱਗੇ ਵੀ ਉਦੋਂ ਦੀਆਂ ਤਨਖਾਹਾਂ ਮਿਲਣ ਡੀਆਂ, ਉਦੋਂ ਦਾ ਹਿਸਾਬ ਕਿਤਾਬ ਨਿਬੇੜਿਆ ਨਹੀਂਗਾ।
ਚੱਲ ਆਂਟੀ ਕੋਈ ਗੱਲ ਨਹੀਂ, ਐਰਕਾਂ ਨਿਬੇੜਦੇ ਆ। ਤੇ ਵਧੀਆ ਜਿਹੇ ਪਰੌਂਠੇ ਬਣਾ ਤੇ ਚਾਹ ਬਣਾ ਦਿਓ।